ਸ਼ੁਰੂਆਤ ਕਰਨ ਲੱਗੇ ਨੇ।
ਕਰੋ ਜੀ, ਕਰੋ।
ਉਹਦਾ ਨੀਂਹ ਪੱਥਰ ਤੇ ਪਾਟਾ ਚੁੱਕਣ ਲੱਗੇ ਨੇ। ਉਹਨਾਂ ਦੇ ਨਾਲ ਸਾਡੇ ਪਰਮਿੰਦਰਪਾਲ ਸਿੰਘ ਜੀ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਉਹਨਾਂ ਦੇ ਨਾਲ ਸਰਦਾਰ ਅਨਿਲ ਕੁਮਾਰ ਜੀ, ਐਸਈ ਵਾਟਰ ਸਪਲਾਈ ਤੋਂ, ਉਹ ਦੇ ਨਾਲ ਨੇ। ਸਾਡੇ ਕਾਰਪੋਰੇਸ਼ਨ ਤੋਂ ਬੱਟ ਨਾਲ ਤੇ ਸਮੁੱਚੀ ਟੀਮ ਜਿਨ੍ਹਾਂ ਨੇ ਅੱਜ ਇਹ ਕੰਮ ਸਟਾਰਟ ਕਰਨਾ ਤੇ ਉਹਨਾਂ ਦੇ ਨਾਲ ਲੱਗਦੀ 11 ਫੇਸ ਤੋਂ ਬਹੁਤ ਵੱਡੀ ਪੱਧਰ ਤੇ ਪਹੁੰਚੇ ਹੋਏ ਵਸਨੀਕ, ਉਹ ਵੀ ਸਾਡੇ ਵਿਚਕਾਰ ਪਹੁੰਚੇ ਹੋਏ ਨੇ।
ਸੌਰੀ, ਮੈਂ ਦੇਖ
ਡਾਕਟਰ ਕੁਲਦੀਪ ਜੀ, ਉਹ ਵੀ ਸਾਡੇ ਵਿਚਕਾਰ ਨੇ। ਗੋਸਲ ਸਾਹਿਬ, ਹਰਵਿੰਦਰ ਸਿੰਘ ਜੀ, ਐਮਸੀ ਫੇਸ 1 ਤੋਂ, ਉਹ ਵੀ ਸਾਡੇ ਵਿਚਕਾਰ ਨੇ। ਅਵਤਾਰ ਸਿੰਘ ਜੀ ਸਰਪੰਚ ਮੌਲੀ ਤੋਂ, ਉਹ ਵੀ ਸਾਡੇ ਵਿੱਚ। ਪਬਲਿਕ ਹੈਲਥ ਦੇ ਅਫਸਰ, ਜਿਹੜਾ ਨਾ ਕਿ ਅੱਜ ਇਕੱਠੇ ਹੋ ਕੇ ਬਹੁਤ ਵੱਡਾ ਉਪਰਾਲਾ ਕੀਤਾ। 11 ਫੇਸ ਦੀ ਜਿਹੜੀ ਸਭ ਤੋਂ ਵੱਡੀ ਮੰਗ ਸੀ, ਜਿੱਥੇ ਕਿ ਹਰੇਕ ਬਰਸਾਤ ਦੇ ਵਿੱਚ ਘਰ ਘਰ ਪਾਣੀ ਵੜਦਾ ਸੀਗਾ, ਉਹਨੂੰ ਦੂਰ ਕਰਨ ਵਾਸਤੇ ਅੱਜ ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਹੜੀ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਇਹ ਨਾਲਾ ਸਾਡੇ ਮੌਲੀ ਤੋਂ ਸਰਪੰਚ ਤੇ ਸਾਡੇ ਪੂਰੇ ਹੀ 11 ਫੇਸ ਤੋਂ ਅਮਰਜੀਤ ਸਿੰਘ ਜੀ, ਜੋ ਕਿ ਤਹਿਸੀਲਦਾਰ ਸਾਹਿਬ ਦੇ ਬੇਟੇ ਨੇ, ਜਿਨ੍ਹਾਂ ਨੇ ਕਿ 25 ਸਾਲ ਮਿਊਨਿਸਪਲ ਐਮਸੀ ਹੋਣ ਦੇ ਨਾਤੇ।
ਕਿਉਂਕਿ ਬਿਨਾਂ ਉਤਸ਼ਾਹ ਤੋਂ ਕੋਈ ਕੰਮ ਆ ਜਿਹੜਾ ਉਹ ਕਰਨਾ ਬਹੁਤ ਮੁਸ਼ਕਲ ਹੈ। ਤਾਂ ਮੈਨੂੰ ਲੱਗਦਾ ਵੀ ਹੁਣ ਜਿਹੜੀ ਮੁਹਾਲੀ ਦੀ, ਪਹਿਲਾਂ ਵੀ ਆਫੀਸਰ ਵਧੀਆ ਰਹੇ ਤੇ ਹੁਣ ਵੀ ਜਿਹੜੀ ਇਹ ਇਹਨਾਂ ਦੀ ਕਮਾਂਡ ਆ ਮੁਹਾਲੀ ਦੀ ਮਿਊਨਿਸਪਲ ਕਾਰਪੋਰੇਸ਼ਨ ਦੀ, ਸੁਚੱਜੇ ਹੱਥਾਂ ਦੇ ਵਿੱਚ ਹੈ। ਪਰਮਿੰਦਰ ਪਾਲ ਸਿੰਘ ਜੀ ਤੇ ਨਾਲ ਉਹਨਾਂ ਦੇ ਸਾਡੇ ਬੈਠੇ ਚੀਫ ਇੰਜੀਨੀਅਰ, ਜਿਨ੍ਹਾਂ ਦਾ ਕੋਲ ਇੱਥੇ ਦਾ ਸੁਪਰਡੈਂਟ ਇੰਜੀਨੀਅਰ ਦਾ ਚਾਰਜ ਵੀ ਹੈ ਤੇ ਬੜੇ ਲੰਬੇ ਟਾਈਮ ਤੋਂ ਜੁੜੇ ਹੋਏ ਨੇ ਮਿਊਨਿਸਪਲ ਕਾਰਪੋਰੇਸ਼ਨ, ਬੱਤਾ ਜੀ, ਸਾਰੇ ਤੁਸੀਂ ਜਾਣਦੇ ਹੋ, ਮੇਰਾ ਖਿਆਲ ਆ ਕੋਈ ਬੰਦਾ ਐਸੇ ਨਹੀਂ ਜਿਹੜਾ ਨਾ ਜਾਣਦਾ ਹੋਵੇ। ਤੇ ਨਾਲ ਹੀ ਜਿਨ੍ਹਾਂ ਦੀ ਦੇਖ ਰੇਖ ਹੇਠਾਂ ਵੀ ਕੰਮ ਹੋ ਰਿਹਾ ਹੈ, ਸਾਡੇ ਸੁਪਰਡੈਂਟ ਇੰਜੀਨੀਅਰ ਸਾਹਿਬ ਅਨਿਲ ਜੀ, ਤੇ ਅਨਿਲ ਜੀ ਦੇ ਨਾਲ ਫਿਰ ਗੁਰਪ੍ਰਕਾਸ਼ ਐਕਸੀਅਨ, ਜਿਨ੍ਹਾਂ ਨੇ ਇੱਥੇ ਰਹਿ ਕੇ ਕੰਮ ਕਰਾਉਣਾ ਤੇ ਜਿਨ੍ਹਾਂ ਨੂੰ ਇਹਦਾ ਪਤਾ ਸੀ ਵੀ ਕਿੰਨੀ ਵੱਡੀ ਸਮੱਸਿਆ ਹੈ, ਤੇ ਰਮਨਦੀਪ ਸ਼ੇਰਗਿੱਲ ਐਸਡੀਓ, ਤੇ ਨਾਲ ਮੇਰੇ ਨਾਲ ਆਏ ਬਹੁਤ ਹੀ ਪਤਵੰਤੇ ਸੱਜਣ, ਮਿਊਨਿਸਪਲ ਕੌਂਸਲਰ ਨੇ ਬੈਠੇ ਸਾਬਕਾ, ਬਰਨਾਲਾ ਜੀ ਵੀ ਬੈਠੇ ਨੇ ਜਿਹੜੇ ਨੇ, ਤੇ ਹੋਰ ਵੀ ਬੜੇ ਸੱਜਣ ਨੇ ਜਿਹੜੇ ਸਾਡੇ ਇੱਥੇ ਮੌਜੂਦ ਨੇ, ਤੇ ਨਾਲ ਹੀ ਮੇਰੇ ਨਾਲ ਆਏ ਸਾਥੀ ਤੇ 11 ਫੇਸ ਦੇ ਜਿਹੜੇ, ਜਿਹਨਾਂ ਨੂੰ ਬੜੀ ਸਮੱਸਿਆ ਸੀ, ਤੇ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ ਬਈ 205 ਲੱਖ, 2 ਕਰੋੜ 5 ਲੱਖ ਰੁਪਏ ਦੀ ਲਾਗਤ ਦੇ ਨਾਲ ਤੁਹਾਡੀ ਬੜੀ ਦੇਰ ਤੋਂ ਜਿਹੜੀ ਡਿਮਾਂਡ ਚੱਲੀ ਆ ਰਹੀ ਸੀ, ਉਹ ਪੂਰੀ ਹੋਣ ਜਾ ਰਹੀ ਹੈ। ਔਰ ਡਿਮਾਂਡ ਤਾਂ ਬਹੁਤ ਦੇਰ ਤੋਂ ਸੀ। ਪਹਿਲਾਂ ਵੀ ਅਸੀਂ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ, 40-45 ਲੱਖ ਰੁਪਈਆ ਪਹਿਲਾਂ ਵੀ ਲਾਇਆ ਸੀ ਅਸੀਂ ਇਸ ਕੰਮ ਤੇ, ਲੇਕਿਨ ਅਸੀਂ ਉਹਦੇ 'ਚ ਪੂਰਾ ਕਾਮਯਾਬ ਨਹੀਂ ਹੋ ਸਕੇ। ਤੇ ਅੱਜ ਪਰਮਾਨੈਂਟ ਜਿਹੜੀ ਸਮੱਸਿਆ ਦਾ ਹੱਲ ਹੋਣ ਜਾ ਰਿਹਾ ਹੈ। ਪਰ ਮੈਨੂੰ ਥੋੜ੍ਹਾ ਜਿਹਾ ਅਫਸੋਸ ਆ ਵੀ 11 ਫੇਸ ਦੇ ਬੰਦੇ ਥੋੜ੍ਹੇ ਬਹੁਤੇ ਆਏ ਹੋਏ ਨੇ। ਜਿਨ੍ਹਾਂ ਦੀ ਸਭ ਤੋਂ ਵੱਡੀ ਸਮੱਸਿਆ ਸੀ, ਉਹ ਤਾਂ 2-4, 10 ਗਿਣਤੀ 'ਚ ਬੈਠੇ ਨੇ। ਇਹਦਾ ਮਤਲਬ ਇਹ ਆ ਵੀ ਆਪਾਂ ਨੇ ਜ਼ਿਆਦਾ ਕਨਵੇ ਨਹੀਂ ਕੀਤਾ ਬੰਦਿਆਂ ਨੂੰ ਜਿਹੜਾ ਹੋਣਾ ਚਾਹੀਦਾ, ਕਿਉਂਕਿ ਇੱਕ ਵੱਡੀ ਸਮੱਸਿਆ ਹੈ। ਪਾਣੀ ਭਰਦਾ ਸੀ ਇੱਥੇ 10-10, 15-15 ਫੁੱਟ, ਦੂਜੀ ਮੰਜ਼ਿਲ ਤੇ ਵੀ ਪਾਣੀ ਪਹੁੰਚ ਜਾਂਦਾ ਸੀ। ਤੇ ਉਹਦੀ ਸਮੱਸਿਆ ਦਾ ਜਿਹੜਾ ਹੱਲ ਹੈ, ਉਹ ਹੋਣ ਜਾ ਰਿਹਾ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇੱਕ ਮੈਂ ਤੁਹਾਨੂੰ ਦੱਸਾਂ ਗੱਲ ਵੀ ਅਸੀਂ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਔਰ ਉਸ ਤੋਂ ਪਹਿਲਾਂ ਜਦੋਂ ਮੈਂ ਪ੍ਰਧਾਨ ਸੀ ਤੇ ਮੇਅਰ ਸੀ, ਸਿਰਫ ਮੋਹਾਲੀ ਦੇ ਲੋਕਾਂ ਨੂੰ ਸਮਰਪਿਤ ਹਾਂ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ, ਮੋਹਾਲੀ ਵਾਸਤੇ ਖਾਸ ਤਵੱਕੋ ਦੇ ਰਹੀ ਆ। ਮੋਹਾਲੀ ਲਈ ਹਰ ਇੱਕ ਕੰਮ, ਹਰ ਇੱਕ ਪ੍ਰੋਜੈਕਟ ਜਿਹੜਾ ਉਹ ਆ ਰਿਹਾ ਹੈ। ਫਿਰ ਜਦੋਂ ਸਰਕਾਰ ਆਪਣੇ ਇੰਨੇ ਕੰਮ ਕਰਦੀ ਆ, ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਸਰਕਾਰ ਦਾ ਧੰਨਵਾਦ ਵੀ ਕਰੀਏ। ਉਹ ਇਸ ਕਰਕੇ ਕਰੀਏ, ਜੇ ਟਾਈਮ ਸਿਰ ਧੰਨਵਾਦ ਕਰਾਂਗੇ ਤਾਂ ਹੋਰ ਵੀ ਜ਼ਿਆਦਾ ਜਿਹੜੇ ਕੰਮ ਨੇ ਸਰਕਾਰ ਉਹ ਹੌਸਲੇ ਦੇ ਵਿੱਚ ਆ ਕੇ ਕਰੂਗੀ। ਲਗਾਤਾਰ ਉਦਘਾਟਨਾਂ ਦਾ ਸਿਲਸਿਲਾ ਜਾਰੀ ਹੈ। ਹੁਣ ਵੀ ਮੈਂ ਦੋ ਸਕੂਲਾਂ ਦੇ ਵਿੱਚ ਉਦਘਾਟਨ ਕਰਕੇ ਆਇਆ। ਕਿਤੇ ਕਮਰੇ ਬਣ ਰਹੇ ਨੇ, ਕਿਤੇ ਬੈਡਮਿੰਟਨ ਕੋਰਟ ਬਣ ਰਹੇ ਨੇ, ਕਿਤੇ ਵਾਲੀਬਾਲ ਗਰਾਊਂਡ ਬਣ ਰਹੇ ਨੇ ਔਰ ਕਿਤੇ ਟਾਇਲਟ ਬਣ ਰਹੇ ਨੇ ਜਿਹੜੇ ਸਕੂਲਾਂ ਦੇ ਵਿੱਚ, ਔਰ ਲਗਾਤਾਰ ਇਹ ਕੰਮ ਜਾਰੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਆ, ਤੁਹਾਡੀ ਆਪਣੀ ਸਰਕਾਰ ਹੈ, ਹਰ ਇੱਕ ਕੰਮ ਉਹਨਾਂ ਨੇ ਬੜੀ ਦਿਆਨਤਦਾਰੀ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਦੋਂ ਤੋਂ ਮੁੱਖ ਮੰਤਰੀ ਬਣੇ ਨੇ, ਜਿੰਨੇ ਵਾਅਦੇ ਤੁਹਾਡੇ ਨਾਲ ਕੀਤੇ, ਜਿੰਨੇ ਗਰੰਟੀਆਂ ਤੁਹਾਨੂੰ ਦਿੱਤੀਆਂ, ਭਾਵੇਂ ਉਹ ਬਿਜਲੀ ਫ੍ਰੀ ਕਰਨ ਵਾਲੀ ਗਰੰਟੀ ਸੀ, ਰੁਜ਼ਗਾਰ ਵਾਲੀ ਗਰੰਟੀ ਸੀ, ਭਾਵੇਂ ਉਹ ਸਕੂਲਾਂ ਨੂੰ ਅਪਗ੍ਰੇਡ ਕਰਨ ਦੀ ਗਰੰਟੀ ਸੀ, ਭਾਵੇਂ ਉਹ ਮੁਹੱਲਾ ਕਲੀਨਿਕ ਖੋਲ੍ਹਣ ਦੀ ਗਰੰਟੀ ਸੀ, ਹਰ ਇੱਕ ਗਰੰਟੀ ਹੈ ਜਿਹੜੀ ਉਹ ਤੁਹਾਡੀ ਪੂਰੀ ਕੀਤੀ ਆ। ਔਰ ਜਿਹੜੀ ਗਰੰਟੀ ਇੱਕ ਦੋ ਰਹਿ ਵੀ ਗਈਆਂ, ਉਹ ਵੀ ਬਹੁਤ ਜਲਦੀ ਹੈ ਜਿਹੜੀ ਪੂਰੀਆਂ ਹੋ ਜਾਣਗੀਆਂ। ਸਿਰਫ ਔਰ ਸਿਰਫ ਤੁਹਾਡੇ ਸਹਿਯੋਗ ਦੀ ਔਰ ਤੁਹਾਡਾ ਹੌਸਲਾ ਅਫਜ਼ਾਈ ਦੀ ਜ਼ਰੂਰਤ ਆ, ਕਿਉਂਕਿ ਹੌਸਲੇ ਤੋਂ ਬਿਨਾਂ ਔਰ ਹੌਸਲਾ ਅਫਜ਼ਾਈ ਤੋਂ ਬਿਨਾਂ ਕੰਮ ਆ ਜਿਹੜਾ ਉਹ ਸਿਰੇ ਨਹੀਂ ਚੜ੍ਹ ਸਕਦਾ ਹੈਗਾ ਤੇ ਨਾ ਹੀ ਕਰਨ ਨੂੰ ਦਿਲ ਕਰਦਾ ਹੁੰਦਾ ਹੈ। ਤੇ ਇਸ ਕਰਕੇ ਪਬਲਿਕ ਦਾ ਹੌਸਲਾ ਜਿਹੜਾ ਇਹ ਹੋਣਾ ਜ਼ਰੂਰੀ ਹੈ ਵੀ ਤੁਸੀਂ ਸਾਡੇ ਲਈ ਆਹ ਕੰਮ ਕੀਤਾ, ਵਧੀਆ, ਸ਼ਾਬਾਸ਼ ਏ, ਤੇ ਹੋਰ ਕੰਮ ਅੱਗੇ ਕਰੋਗੇ ਤਾਂ ਹੋਰ ਵੀ ਤੁਹਾਨੂੰ ਜ਼ਿਆਦਾ ਅਸੀਂ ਹੱਥਾਂ ਤੇ ਚੁੱਕਾਂਗੇ। ਇਹ ਬਹੁਤ ਜ਼ਰੂਰੀ ਹੈ ਜਿਹੜਾ ਗੱਲ ਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਬਈ ਸਰਕਾਰ ਤੁਹਾਨੂੰ ਸਮਰਪਿਤ ਆ ਤੇ ਐਦਾਂ ਦੀ ਸਰਕਾਰ ਨਹੀਂ ਆਉਣੀ, ਨਾ ਹੀ ਐਦਾਂ ਦੀ ਸਰਕਾਰ ਤੁਹਾਨੂੰ ਮਿਲਣੀ ਆ ਜਿਹੜੀ ਘਰ ਘਰ ਆਉਂਦੀ ਆ, ਹਰ ਇੱਕ ਬੰਦੇ ਦੇ ਕੋਲ ਆਉਂਦੀ ਆ, ਬੰਦਾ ਅਪਰੋਚ ਕਰ ਸਕਦਾ, ਹਰ ਇੱਕ ਬੰਦਾ ਮਿਲ ਸਕਦਾ। ਨਹੀਂ ਤਾਂ ਪਹਿਲਾਂ ਐਮਐਲਏ ਮਿਨਿਸਟਰ ਤੁਸੀਂ ਦੇਖੇ ਨੇ, ਐਡੀ ਵੱਡੀ ਬਿਮਾਰੀ ਆਈ, ਮਹਾਮਾਰੀ ਆਈ ਕੋਵਿਡ, ਤੁਸੀਂ ਸਾਰਿਆਂ ਨੇ ਝੱਲਿਆ ਤੇ ਹੈਲਥ ਮਿਨਿਸਟਰ ਸਾਡਾ ਇੱਥੇ ਦਾ ਲੋਕਲ ਮੰਤਰੀ ਸੀ ਤੇ ਉਹਨੇ ਆਪਣੇ ਘਰ ਦੇ ਅੱਗੇ ਲਿਖ ਕੇ ਲਾ ਲਿਆ ਸੀ ਵੀ ਅੰਦਰ ਆਉਣਾ ਮਨਾ, ਕੋਈ ਮਿਲਦਾ ਹੀ ਨਹੀਂ ਸੀ। ਤੁਸੀਂ ਸਾਡੇ ਘਰ ਆਓ, ਸਾਡੇ ਦਫ਼ਤਰ ਆਓ, ਸਾਨੂੰ ਆਪਣੇ ਕੋਲ ਬੁਲਾਓ, ਅਸੀਂ ਉਸੇ ਵਕਤ ਆਉਂਦੇ ਆ। ਤੇ ਐਦਾਂ ਦੀ ਸਰਕਾਰ ਆ ਜਿਹੜੀ ਇਹ ਮਿਲਣੀ ਬਹੁਤ ਔਖੀ ਆ। ਤਾਂ ਮੇਰੀ ਬੇਨਤੀ ਆ ਵੀ ਸਰਕਾਰ ਨੂੰ ਪੂਰਾ ਸਹਿਯੋਗ ਦਿਓ। ਕੋਈ ਕੰਮ ਐਸਾ ਨਹੀਂ ਜਿਹੜਾ ਤੁਹਾਡਾ ਕੰਮ ਨਾ ਹੋਵੇ, ਜਿਹੜਾ ਕੰਮ ਮਤਲਬ ਹੋਣ ਵਾਲਾ ਹੋਊਗਾ ਉਹ 100% ਜਿਹੜਾ ਕੰਮ ਆ ਉਹ ਤੁਹਾਡਾ ਅਸੀਂ ਕਰਾਂਗੇ। ਬਹੁਤ ਸਾਰੇ ਕੰਮ ਕਰਤੇ, ਬਹੁਤ ਸਾਰੇ ਕੰਮ ਹੋਣਗੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਕੰਮ ਦੇ ਉੱਤੇ। ਔਰ ਇਹ ਕੰਮ ਆ ਜਿਹੜਾ ਮੇਰਾ ਖਿਆਲ ਆ ਵੀ ਦਿਨਾਂ ਦੇ ਵਿੱਚ ਇਹ ਪੂਰਾ ਹੋਣਾ ਹੈ, 6 ਮਹੀਨਿਆਂ ਦੇ ਵਿੱਚ ਪੂਰਾ ਹੋ ਜਾਊਗਾ ਤੇ ਜਿਹੜੀ ਆਉਣ ਵਾਲੀ ਬਰਸਾਤ ਹੈ ਉਦੋਂ ਤੱਕ ਤਾਂ ਨਹੀਂ ਪੂਰਾ ਹੋਣਾ, ਹਨਾ? ਨਹੀਂ, 6 ਮਹੀਨੇ। ਚਲੋ, ਇਸ ਵਾਰੀ ਕਦੀ ਬਰਸਾਤ ਔਖੇ ਸੌਖੇ ਕੱਟਾਂਗੇ, ਅਸੀਂ ਵੀ ਤੁਹਾਡੇ ਵਿੱਚ ਆ ਕੇ ਖੜ ਜਾਂਦੇ ਆ ਜਦੋਂ ਇਹ ਪਾਣੀ ਖੜਦਾ ਆ ਕੇ। ਤੇ ਮਸ਼ੀਨਾਂ ਮਸ਼ੂਨਾਂ ਦੀ ਪੂਰੀ ਅਸੀਂ ਤਿਆਰੀ ਰੱਖਾਂ, ਕਮਿਸ਼ਨਰ ਸਾਹਿਬ ਨੂੰ ਕਹਿ ਦਾਂਗੇ ਕਿ ਪਹਿਲਾਂ ਹੀ ਤਿਆਰ ਰੱਖਣ। ਇਹ ਉਦੋਂ ਬਾਅਦ ਜਦੋਂ ਇਹ ਬਣ ਕੇ ਪਾਏ ਕੇ ਤਿਆਰ ਹੋ ਕੇ ਪੂਰੀ ਕੰਪਲੀਟ ਹੋ ਗਈ, ਮੇਰਾ ਖਿਆਲ ਨਹੀਂ ਵੀ ਕੋਈ ਪਾਣੀ ਦੀ ਸਮੱਸਿਆ ਜਿਹੜੀ ਤੁਹਾਨੂੰ ਰਹੂਗੀ। ਇੱਕ ਵਾਰੀ ਤੁਹਾਨੂੰ ਫੇਰ ਬਹੁਤ ਬਹੁਤ ਵਧਾਈਆਂ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਵੀ ਹੈ ਸਾਰਿਆਂ ਦਾ, ਤੁਸੀਂ ਆਏ ਤੇ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਮੈਂ ਬਰਨਾਲਾ ਜੀ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਧੰਨਵਾਦ ਕਰਨ 11 ਫੇਸ ਦੇ ਵਾਸੀਆਂ ਵੱਲੋਂ। ਬਰਨਾਲਾ ਸਾਹਿਬ ਜੋ ਕਿ ਲੰਮਾ ਸਮਾਂ 11 ਫੇਸ ਤੋਂ ਐਮਸੀ ਰਹੇ ਨੇ।
ਵਾਲੇ ਸਮਾਗਮ ਦੇ ਵਿੱਚ ਪਹੁੰਚੇ ਸਾਡੇ ਮਾਨਯੋਗ ਐਮਐਲਏ ਸਾਹਿਬ, ਜਿਨ੍ਹਾਂ ਨੇ ਇੱਕ 11 ਫੇਸ ਦਾ ਜਿਹੜਾ ਇੱਕ ਬਹੁਤ ਹਾਈਲਾਈਟ ਕੰਮ ਸੀਗਾ, ਜਿਹੜਾ ਕੱਲੀ ਮੋਹਾਲੀ ਦੇ ਵਿੱਚ ਨਹੀਂ, ਜਿਹਦੇ ਕਰਕੇ ਮਕਾਨਾਂ ਦੀਆਂ ਕੀਮਤਾਂ ਵੀ ਗਿਰ ਜਾਂਦੀਆਂ ਸੀਗੀਆਂ, ਉਹਦਾ ਅੱਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਹੈ। ਤੇ ਸਾਡੇ ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇਗੇ, ਸਾਡੇ ਐਮਸੀ, ਸਾਬਕਾ ਐਮਸੀ ਸਾਹਿਬ।
ਤੇ ਤੁਸੀਂ ਰਲ ਕੇ ਕੰਮ ਕਰਵਾ ਲਓ। ਬਾਕੀ ਪਾਰਟੀਬਾਜ਼ੀ, ਪੋਲਿਟਿਕਸ, ਕਈ ਚੀਜ਼ਾਂ ਹੁੰਦੀਆਂ ਨੇ ਆਬਵੀਅਸਲੀ, ਚਲੋ ਉਹ ਸਾਰਿਆਂ ਨੇ ਕਰਨੀਆਂ ਨੇ, ਹੋਣੀਆਂ ਚਾਹੀਦੀਆਂ ਨੇ। ਸਾਡਾ ਅਫਸਰਾਂ ਦਾ ਕੰਮ ਹੁੰਦਾ ਹੈ ਕਿ ਸਾਨੂੰ ਜਿਹੜਾ ਕੰਮ ਦਿੱਤਾ ਜਾਏ, ਅਸੀਂ ਉਹਨੂੰ ਦਿਆਨਤਦਾਰੀ ਨਾਲ, ਇਮਾਨਦਾਰੀ ਨਾਲ ਸਿਰੇ ਚਾੜ੍ਹ ਸਕੀਏ। ਮੈਂ ਉਮੀਦ ਤੁਹਾਡੇ ਤੋਂ ਇਹੀ ਕਰੂੰਗਾ ਸਾਰਿਆਂ ਤੋਂ ਕਿ ਤੁਸੀਂ ਸਾਡੇ ਤੋਂ ਉਹ ਚੀਜ਼ ਦੀ ਆਸ ਕਰਿਓ, ਜਿਹੜੇ ਕੰਟਰੈਕਟਰ ਨੇ ਉਹਨਾਂ ਤੋਂ ਅਸੀਂ ਇਮਾਨਦਾਰੀ ਨਾਲ ਕੰਮ ਕਰਵਾ ਪਾਈਏ, ਅਸੀਂ ਆਪਦਾ ਕੰਮ ਇਮਾਨਦਾਰੀ ਨਾਲ ਕਰੀਏ ਤੇ ਜਿਹੜੇ ਆਪਣੇ ਐਮਐਲਏ ਸਾਹਿਬ ਨੇ ਆਪਾਂ ਨੂੰ ਆਪਣੇ ਆਪ ਸਪੋਰਟ ਕਰਦੇ ਰਹਿਣਗੇ। ਸਾਰਿਆਂ ਨੂੰ ਹੀ ਇਲਾਕੇ ਦਾ ਵਿਕਾਸ ਤਾਂ ਹੀ ਹੋਏਗਾ ਜੇ ਆਪਾਂ ਸਾਰੇ ਰਲ ਮਿਲ ਕੇ ਚੰਗੀ ਸੋਚ ਨਾਲ ਚੱਲਾਂਗੇ। ਔਰ ਤੁਹਾਡੇ ਪੁਰਾਣੇ ਤੇ ਸੀਨੀਅਰ ਐਮਐਲਏ ਸਾਹਿਬ ਨੇ, ਇਹਨਾਂ ਨੂੰ ਇੱਥੋਂ ਦਾ ਪਤਾ ਹੈ, ਮਤਲਬ ਸਾਡੇ ਵਰਗੇ ਅਫਸਰ ਤਾਂ ਚਲੋ ਆਉਂਦੇ ਨੇ, ਚਲੇ ਜਾਂਦੇ ਨੇ, ਇਹ ਇੱਥੋਂ ਦੇ ਵਸਨੀਕ ਨੇ, ਇਹਨਾਂ ਨੂੰ ਪੂਰੀ ਸਮਝ ਹੈ, ਸਾਡੇ ਨਾਲੋਂ ਕਿਤੇ ਜ਼ਿਆਦਾ ਸਮਝ ਹੈ। ਸੋ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਤੋਂ, ਮਤਲਬ ਮੈਂ ਕਹਿੰਦਾ ਕਿ ਜਿੰਨਾ ਕਿ ਜੱਫੀ ਪਾ ਕੇ ਜਿੰਨੇ ਕੰਮ ਹੁੰਦੇ ਨੇ ਕਰਵਾ ਲਓ। ਇਹੀ ਕੁਝ ਹੁੰਦਾ ਹੈ, ਤੁਸੀਂ ਇਲਾਕੇ ਦੇ ਲਈ ਚੰਗੀਆਂ ਚੀਜ਼ਾਂ ਕਰਵਾਉਣ ਦੇ ਵਿੱਚ ਰਲ ਮਿਲ ਕੇ ਚੱਲਣਾ ਹੁੰਦਾ ਹੈ। ਅਸੀਂ ਅਫਸਰਾਂ ਦੇ ਤੌਰ ਤੇ ਜਿਹੜੀ ਵੀ ਹੈ ਤੁਹਾਨੂੰ ਪ੍ਰੋਪਰ ਹਮੇਸ਼ਾ ਸਪੋਰਟ ਦਿੰਦੇ ਰਵਾਂਗੇ। ਇਹੀ ਮੈਂ ਆਪਣੀ ਟੀਮ ਨੂੰ ਤੇ ਵਾਟਰ ਸਪਲਾਈ ਸੈਨੀਟੇਸ਼ਨ ਦੀ ਟੀਮ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਾਂ ਕੰਮ ਦੇ ਮਾਮਲੇ ਦੇ ਵਿੱਚ, ਦਿਆਨਤਦਾਰੀ ਦੇ ਮਾਮਲੇ 'ਚ ਆਪਣਾ ਸਿਰ ਉੱਚਾ ਰਵੇ। ਕੱਲ੍ਹ ਨੂੰ ਆਪਾਂ ਨੂੰ ਉਹਦੇ ਲਈ ਕੋਈ ਪ੍ਰੈਸ਼ਰ ਨਾ ਕਰੇ ਕਿ ਯਾਰ ਫਲਾਣੀ ਜਗ੍ਹਾ ਤੋਂ ਪੈਸੇ ਖਾ ਗਏ ਜਾਂ ਸਾਡਾ ਠੇਕੇਦਾਰ ਭੱਜ ਗਿਆ। ਉਹ ਜਿਹੀਆਂ ਚੀਜ਼ਾਂ ਦੇ ਮੈਂ ਬੜਾ ਖਿਲਾਫ ਹਾਂ। ਉਹ ਜਿਹੀ ਚੀਜ਼ ਦੇ ਵਿੱਚ ਆਪਣੀ ਦਿੱਕਤ ਵਾਟਰ ਸਪਲਾਈ ਸੈਨੀਟੇਸ਼ਨ 'ਚ ਆਵੇ ਜਾਂ ਮੇਰੇ ਵਾਲੇ ਪਾਸੇ ਆਵੇ, ਉਹ ਜਿਹੀ ਚੀਜ਼ ਮੈਂ ਨਹੀਂ ਬਰਦਾਸ਼ਤ ਕਰੂੰਗਾ। ਬਾਕੀ ਮੈਂ ਅਫਸਰਾਂ ਦੇ ਨਾਲ ਖੜਨ ਵਾਲਾ ਅਫਸਰ ਹਾਂ, ਜਿੱਥੇ ਵੀ ਕੋਈ ਕੰਮ ਹੈ ਅੜ ਕੇ ਖੜ ਕੇ ਕੰਮ ਕਰਾਂਗੇ, ਵਧੀਆ ਕੰਮ ਕਰਾਂਗੇ। ਇਹੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ। ਤੇ ਮੈਂ ਅਗੇਨ ਐਮਐਲਏ ਸਾਹਿਬ ਦਾ ਵੀ thanks ਕਰਦਾ ਕਿ ਮੈਨੂੰ ਉਹਨਾਂ ਨੇ ਇੱਥੇ ਬੋਲਣ ਲਈ ਕਿਹਾ। ਮੈਨੂੰ ਅਦਰਵਾਈਜ਼ ਪੋਲੀਟੀਕਲੀ ਮੈਨੂੰ ਜ਼ਿਆਦਾ ਚੀਜ਼ਾਂ ਦੀ ਸਮਝ ਨਹੀਂ ਹੈ, ਪਰ ਜੋ ਵੀ ਹੈ ਸਾਡੇ ਐਮਐਲਏ ਸਾਹਿਬ ਨੇ ਚੰਗਾ ਕੰਮ ਕਰ ਰਹੇ ਨੇ, ਚੰਗਾ ਕੰਮ ਕਰਵਾਓ ਇਹਨਾਂ ਤੋਂ ਜੀ। Thank you.
ਇਹ ਸਨ।